ਹੁਣ ਘਰ ਵੀ ਅਪਵਿੱਤਰ ਕਰੀ ਬੈਠੇ ਆ, ਕਿਉਂਕਿ ਮਨ ਮੈਲਾ ਨਾ, ਮਨ ਮੈਲਾ ਤਾਂ ਪਾਤਸ਼ਾਹ ਕਹਿੰਦੇ ਸਭ ਕਿਸੇ ਮੈਲਾ। ਘਰਾਂ 'ਚ ਹੈ ਹੀ ਨਹੀਂ ਗੁਰੂ ਵਾਲੀ ਗੱਲ। ਤੇ ਜੇ ਸੰਗਤ ਹੋਵੇ ਗੁਰਬਾਣੀ, ਮੈਂ ਕਹਿਣਾ ਨਾ ਵੀ ਤੁਸੀਂ ਉੱਦਾਂ ਜਦੋਂ ਵੀ ਤੁਹਾਡੇ ਕੋਲੇ ਸਮਾਂ ਵੀਕਐਂਡ ਤੇ ਤੁਸੀਂ ਦੋ ਪਰਿਵਾਰਾਂ ਨੂੰ ਜਾਣਦੇ ਹੋ, ਚਾਰ ਪਰਿਵਾਰਾਂ ਨੂੰ ਜਾਣਦੇ ਹੋ, ਕਿਸੇ ਨੂੰ ਨਹੀਂ ਜਾਣਦੇ, ਆਪਦਾ ਪਰਿਵਾਰ ਆ, ਹਫ਼ਤੇ ਦਾ ਇੱਕ ਦਿਨ, ਮਹੀਨੇ ਦਾ ਇੱਕ ਦਿਨ, 3 ਮਹੀਨਿਆਂ ਬਾਅਦ ਇੱਕ ਦਿਨ ਰੱਖ ਲਓ ਵੀ ਜਿਹੜੇ ਸਾਡੀ ਜਾਣ ਪਹਿਚਾਣ ਵਾਲੇ ਆਪਾਂ ਇਕੱਠੇ ਹੋਵਾਂਗੇ। ਕਿਹਦੇ ਲਈ ਕੀ ਕਰੋਗੇ ਇਕੱਠੇ ਹੋ ਕੇ? ਸ਼ਾਮਾਂ ਨੂੰ ਇਕੱਠੇ ਹੋਵਾਂਗੇ, ਰਹਿਰਾਸ ਸਾਹਿਬ ਦਾ ਪਾਠ ਕਰਾਂਗੇ। ਇਸ ਵੀਕਐਂਡ ਤੇ ਭਾਈ ਤੁਹਾਡੇ ਘਰ ਕਰਾਂਗੇ, ਅਗਲੇ ਵੀਕਐਂਡ ਤੇ ਤੁਹਾਡੇ ਘਰ ਕਰਾਂਗੇ, ਬੱਚਿਆਂ ਨੂੰ ਨਾਲ ਲੈ ਕੇ ਜਾਵਾਂਗੇ। 25 ਮਿੰਟ ਲੱਗਦੇ ਰਹਿਰਾਸ ਸਾਹਿਬ ਦੇ ਪਾਠ ਤੇ, ਉੱਥੇ ਹੀ ਪ੍ਰਸ਼ਾਦਾ ਛਕ ਲਾਂਗੇ ਆਪਾਂ, 2-3 ਫੈਮਲੀਆਂ ਜਿਹੜੀਆਂ ਇਕੱਠੀਆਂ ਬਹਿ ਕੇ। ਨਾਲੇ ਉਸ ਦਿਨ ਜਿਹੜਾ ਕੋਈ ਇਤਿਹਾਸ ਦੀ ਘਟਨਾ ਹੋਈ ਉਹ ਪੜ੍ਹ ਲਾਂਗੇ। ਸਾਹਮਣੇ ਫੋਨ ਹੁੰਦਾ, ਸਰਚ ਕਰ ਲਓ ਗੂਗਲ ਤੋਂ, ਨਿਕਲੇ ਹੋਣੀ ਕੋਈ ਨਾ ਕੋਈ ਗੱਲ। ਦੇਖ ਲਓ ਕੈਲੰਡਰ ਤੇ ਕਿ ਕਿਹੜਾ ਕਿਹੜਾ ਦਿਨ ਆ, ਉਸ ਹਫ਼ਤੇ ਨਾਲ ਸੰਬੰਧਿਤ ਕਿਹੜੀ ਘਟਨਾ। ਆਦਤ ਪਾ ਲਓ, ਪੈ ਜਾਣੀ ਆ। ਘਰ ਪਵਿੱਤਰ ਹੋਣੇ ਸ਼ੁਰੂ ਹੋ ਜਾਣਗੇ, ਤੁਹਾਨੂੰ ਦੇਖ ਕੇ 10 ਹੋਰ ਲੱਗ ਜਾਣਗੇ ਇਸ ਪਾਸੇ। ਗੁਰੂ ਦੀ ਹਜ਼ੂਰੀ 'ਚ ਭਰੋਸੇ ਨਾਲ ਕਹਿਣਾ, ਇੱਕ ਮਹੀਨਾ ਕਰਕੇ ਵੇਖੋ, ਉਹ ਤੋਂ ਬਾਅਦ ਦੱਸਿਓ ਮਨ ਦੀ ਕੀ ਹਾਲਤ ਆ। ਉਹ ਤੋਂ ਬਾਅਦ ਦੱਸਿਓ ਵੀ ਜਿਹੜੀ 12-13 ਸਾਲਾਂ ਦੀ ਧੀ ਸਾਡੇ ਘਰ 'ਚ ਮੁਟਿਆਰ ਹੋ ਰਹੀ ਆ, ਉਹਦਾ ਫਿਕਰ ਘਟ ਗਿਆ ਨਾ। ਬੱਚੇ ਜਿਹੜੇ ਸਾਡੇ ਗੱਭਰੂ ਹੋ ਰਹੇ ਆ, ਉਹਨਾਂ ਦਾ ਫਿਕਰ ਵੱਢ ਵੱਢ ਖਾ ਰਿਹਾ ਮਾਪਿਆਂ ਨੂੰ ਵੀ ਪਤਾ ਨਹੀਂ ਬਣੂਗਾ ਕੀ, ਕਿਉਂਕਿ ਸੰਸਕਾਰ ਨਹੀਂ ਹੈਗੇ, ਆਲੇ ਦੁਆਲੇ ਵੀ ਹੈ ਨਹੀਂ ਤੇ ਸਾਡੇ ਘਰਾਂ 'ਚ ਵੀ ਹੈ ਨਹੀਂ। ਉਹ ਦਿੱਤੇ ਜਾਣ, ਪਵਿੱਤਰਤਾ ਆਵੇ। ਪਵਿੱਤਰਤਾ, ਪਵਿੱਤਰਤਾ ਪਾਣੀ ਨਾਲ ਥੋੜੀ ਇੱਥੇ ਸੰਗਤਾਂ ਦੀ ਸਾਨੂੰ ਕੁੰਭ ਦਾ ਜਲ ਦਿਓ, ਘਰੇ ਛਿੱਟਾ ਦੇਣਾ, ਇਹਦੇ ਨਾਲ ਥੋੜਾ ਕੁਝ ਹੋਣਾ। ਇਹ ਤਾਂ ਬਾਬਿਆਂ ਨੇ ਗੁਰਬਾਣੀ ਦੀ ਗੱਲ ਲੁਕਾਉਣ ਦੀ ਖਾਤਰ ਪਾਣੀ ਪ੍ਰਚਲਿਤ ਕਰ ਲਾ। ਕਹਿੰਦੇ ਅਖੰਡ ਪਾਠ ਹੋਇਆ ਸੀ, ਉੱਥੇ ਪਾਣੀ ਰੱਖਿਆ ਸੀ, ਇਹ ਲੈ ਜਾਓ, ਛਿੱਟੇ ਮਾਰ ਦਿਓ, ਠੀਕ ਹੋ। ਕਿਹਨੇ ਦੇਣੇ ਆ? ਇਹ ਪਵਿੱਤਰਤਾ ਕਿਹਨੇ ਭਰਨੀ ਆ ਮਨਾਂ 'ਚ ਬੱਚਿਆਂ ਦੇ? ਅਸੀਂ ਭਰਨੀ ਆ, ਇਹ ਸਾਡੀ ਜ਼ਿੰਮੇਵਾਰੀ ਆ। ਅਸੀਂ ਜੰਮੇ ਆ, ਅਸੀਂ ਉਹਨਾਂ ਦਾ ਧਿਆਨ ਰੱਖਣਾ। ਤੇ ਜਦੋਂ ਸਮਾਂ ਹੱਥੋਂ ਲੰਘ ਜਾਂਦਾ ਫਿਰ ਨਹੀਂ ਕੁਝ ਬਣਦਾ, ਬਹੁਤ ਔਖਾ ਫਿਰ। ਇਸ ਲਈ ਆਪਣੇ ਘਰਾਂ ਨੂੰ, ਆਪਣੀ ਸੋਚ ਨੂੰ, ਆਪਣੇ ਆਲੇ ਦੁਆਲੇ ਨੂੰ, ਆਪਣੀ ਸੰਗਤ ਨੂੰ ਪਵਿੱਤਰ ਕਰੋ।
ਇਹ ਜਿਹੜਾ ਪਾਪ ਆ, ਇਹ ਜਿਹੜੇ ਵਿਕਾਰ ਆ, ਇਹ ਜਿਹੜਾ ਵਾਇਰਸ ਆ ਰਿਹਾ, ਕਿੱਥੋਂ ਆ ਰਿਹਾ, ਉਹ ਸਮਝਣਾ ਪੈਣਾ ਸਾਨੂੰ। ਉਹ ਜਿਹੜੀ ਸੋਚ ਸਾਡੀ ਬਦਲੀ ਜਾ ਰਹੀ ਹੈ ਕਿੱਥੋਂ, ਇਹਦਾ ਬਦਲ ਕੀ ਆ? ਇਹਦਾ ਬਦਲ ਇੱਕੋ ਹੀ ਆ, ਗੁਰੂ ਆ, ਹੋਰ ਕੋਈ ਬਦਲ ਨਹੀਂ। ਜਿੱਥੇ ਸੁਰਤ ਵਿੱਚ ਸ਼ਬਦ ਟਿਕ ਗਿਆ, ਜਿੱਥੇ ਸੁਰਤ ਵਿੱਚ ਗੁਰੂ ਟਿਕ ਗਿਆ, ਜਿੱਥੇ ਚੰਗਿਆਈ ਆ ਗਈ, ਉੱਥੇ ਬੁਰਾਈ ਆਪਣੇ ਆਪ ਨੱਸ ਜਾਂਦੀ ਹੈ। ਪਾਤਸ਼ਾਹ ਕਹਿੰਦੇ ਪਵਿੱਤਰਤਾ ਗ੍ਰਹਿ ਧਨ, ਧਨ ਦੌਲਤ ਪਦਾਰਥ, ਇਹ ਵੀ ਅਪਵਿੱਤਰ ਹੋ ਗਿਆ ਜਦੋਂ ਮਾੜੇ ਪਾਸੇ ਲੱਗਦਾ। ਆਪਣੇ ਆਪ ਸਾਡੀ ਸੁਰਤ ਵਿੱਚ ਚੰਗਿਆਈ ਨਹੀਂ ਹੈ, ਸਾਡੀ ਸੁਰਤ ਵਿੱਚ ਪਵਿੱਤਰਤਾ ਨਹੀਂ, ਤੇ ਧਨ ਤੇ ਅਸੀਂ ਮਾੜੇ ਪਾਸੇ ਖਰਚਾਂਗੇ ਨਾ। ਅਸੀਂ ਖਰੀਦ ਕੇ ਲੈ ਕੇ ਕੀ ਆ ਰਹੇ ਹਾਂ? ਅਸੀਂ ਮਿਹਨਤ ਕੀਤੀ, ਕਮਾਈ ਕੀਤੀ, ਉਹ ਕਮਾਈ ਦੇ ਬਦਲੇ ਖਰੀਦ ਕੀ ਰਹੇ ਹਾਂ? ਕਹਿੰਦੇ ਧੀ ਸਾਡੀ ਨਸ਼ੇ ਕਰਨ ਲੱਗ ਗਈ, ਇਹਨੂੰ ਟ੍ਰੇਨਿੰਗ ਕਿੱਥੋਂ ਮਿਲੀ ਆ? ਇਹਨੇ ਕਿਹਨੂੰ ਵੇਖਿਆ ਹੋਣਾ ਸਭ ਤੋਂ ਪਹਿਲਾਂ ਸ਼ਰਾਬ ਪੀਂਦੇ ਨੂੰ? ਸਭ ਤੋਂ ਵੱਧ ਇਹਨੇ ਕਿਹਨੂੰ ਵੇਖਿਆ ਹੋਣਾ ਸ਼ਰਾਬ ਪੀਂਦਾ? ਬਾਪ ਨੂੰ ਵੇਖਿਆ ਹੋਣਾ, ਮਾਂ ਨੂੰ ਵੇਖਿਆ ਹੋ ਸਕਦਾ। ਨਹੀਂ, ਇਹਨੂੰ ਆਲੇ ਦੁਆਲਿਓਂ ਕਿਤੋਂ ਲੱਤ ਲੱਗ ਗਈ। ਕਿੱਥੇ ਜਾਂਦੇ ਹੁੰਦੇ ਸੀ? ਤੁਹਾਡੇ ਨਾਲ ਜਾਂਦੀ ਹੋਣੀ, ਬੱਚੀ ਨਿੱਕੀ ਹੁੰਦੀ, 5, 7, 10 ਸਾਲ ਤੱਕ ਤਾਂ ਤੁਹਾਡੇ ਨਾਲ ਹੀ ਗਈ ਹੈ। ਕਿੱਥੇ ਲੈ ਕੇ ਜਾਂਦੇ ਹੁੰਦੇ ਸੀ ਤੁਸੀਂ ਇਹਨੂੰ? ਕਿੰਨਾ ਲੋਕਾਂ 'ਚ ਲੈ ਕੇ ਜਾਂਦੇ ਹੁੰਦੇ ਸੀ? ਕਿੱਥੋਂ ਵੇਖਿਆ ਨੇ ਸਾਰਾ ਕੁਝ? ਤੁਸੀਂ ਪੈਸੇ ਨਾਲ ਕੀ ਖਰੀਦਦੇ ਰਹੇ? ਜਦੋਂ ਤੁਹਾਡੇ ਕੋਲ ਪੈਸਾ ਸੀ ਉਦੋਂ ਉਸ ਪੈਸੇ ਨੂੰ ਖਰਚਣ ਲਈ ਕਿੱਥੇ ਜਾਂਦੇ ਰਹੇ ਤੁਸੀਂ? ਕਿੱਥੇ ਕਿੱਥੇ ਘੁੰਮਣ ਜਾਂਦੇ ਸੀ? ਉੱਥੇ ਕਿਹੋ ਜਿਹਾ ਮਾਹੌਲ ਸੀ? ਫਿਰ ਇਹ ਜਿਹੜੀ ਬਿਮਾਰੀ ਆਈ ਹੈ ਘਰ 'ਚ, ਦਾ ਜ਼ਿੰਮੇਵਾਰ ਕੌਣ ਆ? ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰ ਝਾਤੀ ਮਾਰ, ਦੱਦੈ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣੇ, ਤੇਰਾ ਆਪਣਾ ਕਸੂਰ ਆ। ਸਾਰੀਆਂ ਚੀਜ਼ਾਂ ਪਵਿੱਤਰ ਕਰਨੀਆਂ ਪੈਣਗੀਆਂ। ਤੂੰ ਜਾਣਾ ਕਿੱਥੇ ਆ, ਤੂੰ ਖਾਣਾ ਕੀ ਆ, ਤੂੰ ਪਹਿਨਣਾ ਕੀ ਆ, ਤੂੰ ਬੋਲਣਾ ਕੀ ਆ, ਤੂੰ ਬੈਠਣਾ ਕਿੱਥੇ ਆ, ਇਹ ਤੈਨੂੰ ਆਪਣਾ ਆਪ ਸੁਧਾਰਨਾ ਪਏਗਾ, ਬੱਚੇ ਫੇਰ ਸੁਧਰ ਜਾਣਗੇ। ਇਹ ਨਹੀਂ ਹੈਗਾ ਸੀ ਕਿ ਇਹ ਵੀ 12-13 ਸਾਲ ਤੱਕ ਦੇ ਬੱਚੇ ਯਕਦਮ ਸਾਡੇ ਅਨੁਸਾਰ ਹੋ ਜਾਣ। ਉਹਨਾਂ ਦੀ ਬਚਪਨ ਚੋਂ ਉਵੇਂ ਦੀ ਉਹਨਾਂ ਦੀ ਸੁਸਾਇਟੀ, ਉਹਨਾਂ ਦਾ ਸੁਭਾਅ ਜਿਹੋ ਜਿਹਾ ਤੁਸੀਂ ਚਾਹੁੰਦੇ ਉਹੋ ਜਿਹੇ ਆਪ ਹੋ ਜਾਓ ਪਹਿਲਾਂ। ਜੇ ਤੁਸੀਂ ਆਪ